ਚਿੰਤਾ ਤਾਂ ਕੀ ਕੀਜੀਏ ਜੋ ਅਨ ਹੋ ਨਹੀ ਹੋਏ ਇਹ ਮਾਰਗ ਸੰਸਾਰ ਕੋ ਨਾਨਕ ਫਿਰ ਨਹੀਂ ਕੋਏ ਗ੍ਰੀਵਨ ਗ੍ਰੀਵਨ ਅਕਸਰ ਸਦਸੰਗੀਆਂ ਦੇ ਦਿਮਾਗ ਵਿੱਚ ਦੋ ਪਹਿਲੀ ਬੰਤੀ ਦੇ ਅਰਥ ਨੇ ਗੁਰਬਾਣੀ ਵਿਆਕਰਣ ਦੇ ਗਿਆਨੀ ਗ੍ਰਾਮਰ ਦੇ ਗਿਆਨੀ ਉਹ ਅਰਥ ਨਹੀਂ ਮੰਨਦੇ ਚਿੰਤਾ ਤਾਂ ਕੀ ਕੀ ਜੀਏ ਪ੍ਰਸ਼ਨ ਮੇਰਾ ਇਹ ਵਾਕ ਹੈ ਜੋ ਅਨ ਹੋਨੇ ਹੋਏ ਮਨੁੱਖ ਦੇ ਅੰਦਰ ਚਿੰਤਾ ਹੈ ਕਿਸ ਗੱਲ ਦੀ ਇਹ ਕੰਮ ਹੋਣਾ ਚਾਹੀਦਾ ਹੈ ਕਿਦਰੇ ਐਸਾ ਨਾ ਹੋਵੇ ਨਾ ਹੋਵੇ ਚਿੰਤਾ ਐਸਾ ਨਹੀਂ ਹੋਣਾ ਚਾਹੀਦਾ ਕਿਦਰੇ ਐਸਾ ਨਾ ਹੋਵੇ ਕਿ ਹੋ ਜਾਏ ਤੋ ਚਿੰਤਾ ਚਿੰਤਾ ਇਸ ਗੱਲ ਦੀ ਚਿੰਤਾ ਇੱਕ ਬੋਝ ਹੈ ਚਿੰਤਾ ਇੱਕ ਤਣਾਅ ਹੈ ਔਰ ਧਰਮ ਗਿਆਨੀ ਕਹਿੰਦੇ ਨੇ ਚਿੰਤਾ ਮਨੁੱਖ ਦੀ ਸੋਚ ਸ਼ਕਤੀ ਦੇ ਵਿਕਾਸ ਨੂੰ ਵੀ ਰੋਕਦੀ ਹੈ ਚਿੰਤਾ ਚਿੰਤਨ ਦੇ ਵਿੱਚ ਦੀਵਾਰ ਖੜਾ ਕਰ ਦਿੰਦੀ ਹੈ ਸਿਮਰਨ ਦੇ ਵਿੱਚ ਦੀਵਾਰ ਖੜਾ ਕਰ ਦਿੰਦੀ ਹੈ ਚਿੰਤਾ अनेका ਤਰ੍ਹਾਂ ਦੇ ਮਾਨਸਿਕ ਰੋਗਾਂ ਨੂੰ ਜਨਮ ਦਿੰਦੀ ਹੈ ਮਾਨਸਿਕ ਰੋਗ अनेका ਤਰ੍ਹਾਂ ਦੇ ਸਰੀਰਕ ਰੋਗਾਂ ਨੂੰ ਜਨਮ ਦਿੰਦਾ ਹੈ ਪਰ ਮਹਾਰਾਜ ਜੀ ਕਿੰਨ ਮੈਂ ਦੇਖਦਾ ਹਾਂ चिंत ही से सब को है। सब को है, सब को है सारी चिंता सारे हैं सब चिंता दे बोझ थले किस चीज की चिंता मैं फिर खुलासा करा ऐसा होना चाहिए है कि ऐसा ना हो ना हो चिंता ऐसी घटना नहीं घटनी चाहिए किधरे ऐसा ना हो घट जाए चिंता बस इस चीज की चिंता ये नहीं होना चाहिए पर किधरे ऐसा ना होवे हो जाए चिंता ऐसा होना चाहिए पर किधरे ऐसा ना हो ना हो चिंता ਜਦ ਤੁਸੀਂ ਚਿੰਤਾ ਦੀ ਤੈਅ ਦੇ ਵਿੱਚ ਜਾਓਗੇ ਤੇ ਇੰਨੀ ਗੱਲ ਹੈ ਹੋਰ ਕੁਛ ਨਹੀਂ ਜੋ ਮੇਰੀ ਚਾਹਤ ਹੈ ਉਹ ਪੂਰੀ ਹੋਣੀ ਚਾਹੀਦੀ ਹੈ ਕਿਦਰ ਐਸਾ ਨਾ ਹੋਵੇ ਨਾ ਪੂਰੀ ਹੋਵੇ ਚਿੰਤਾ ਐਸੀ ਘਟਨਾ ਨਹੀਂ ਘਟਣੀ ਚਾਹੀਦੀ ਕਿਦਰ ਐਸਾ ਨਾ ਹੋਵੇ ਘਟ ਜਾਏ ਚਿੰਤਾ ਮਸ ਚਿੰਤਾ ਦੇ ਇਹੀ ਗਾਰ तो कितने मनुख चिंता तुरने गुरु अर्जुन देव जी के दिन सारी चिंता तुरने चिंता ही दी से सब को कोई कबूल करे ना करे कोई मने ना मने छोटी वड्डी भयंकर चिंता हर एक चिंता मानसिक बोझ है चिंता मानसिक तनाव है ਚਿੰਤਾ ਚਿੰਤਨ ਵਿੱਚ ਬਾਧਾ ਖੜੀ ਕਰ ਦਿੰਦੀ ਹੈ ਸਿਮਰਨ ਵਿੱਚ ਦੀਵਾਰ ਹੈ ਇਹ ਇੰਜ ਕਹਿ ਲੋ ਪ੍ਰਮਾਤਮਾ ਤੇ ਮਨੁੱਖ ਦੇ ਵਿਚਾਰ ਅਗਰ ਕੋਈ ਦੀਵਾਰ ਹੈ ਤਾਂ ਚਿੰਤਾ ਚਿੰਤਨ ਤੇ ਚਿੰਤਾ ਮਨੁੱਖ ਦੇ ਮੱਥੇ ਤੇ ਪ੍ਰਗਟ ਹੁੰਦੇ ਅੱਖਾਂ ਵਿੱਚ ਪ੍ਰਗਟ ਇਹ ਜੋ ਸਤਿਗੁਰੂ ਕਹਿੰਦੇ ਨੇ ਸਾਰੀ ਚਿੰਤਾ ਤੁਰਨੇ ਕਿਸ ਤਰ੍ਹਾਂ ਦੇਖਿਆ ਹੋਵੇਗਾ ਮੱਥੇ ਦੇਖਿਆ ਹੋਵੇਗਾ ਅੱਖਾਂ ਦੇਖਿਆ ਹੋਵੇਗੀ ਚਿੰਤਾ ਤੇ ਹੀ ਦੀਸੇ ਸਭ ਕੋ ਹੈ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਚਿੰਤਾ ਤੇ ਤਾਂ ਕਰ ਜੇ ਕੁਝ ਅਨ ਹੋਣੀ ਹੋਵੇ ਤੇ ਅਨ ਹੋਣੀ ਹੁੰਦੀ ਨਹੀਂ ਇਹ ਅਰਥ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਚਿੰਤਾ ਤਾਂ ਕੀ ਕੀ ਜੀ ਅਚੱਕਰ ਚਿੰਤਾ ਜੋ ਅਨ ਹੋ ਨੀ ਹੋਏ ਜੇਕਰ ਅਨ ਹੋਣੀ ਹੋਵੇ ਤਾਂ ਸਤਿਗੁਰੂ ਇਹ ਕਹਿ ਰਹੇ ਨੇ ਅਨ ਹੋਣੀ ਤੇ ਹੁੰਦੀ ਨਹੀਂ ਇਸ ਪੰਤੀ ਦੇ ਅਰਥ ਇਹ ਹਨ ਅਨ ਹੋਣੀ ਨਹੀਂ ਹੁੰਦੀ ਹੋਣਾ ਹਰ ਹੀ ਹੁੰਦਾ ਹੈ ਹੋਣੀ ਹੀ ਹੁੰਦੀ ਹੈ ਨ ਹੋਣੀ ਕੁਛ ਨਹੀਂ ਆਉਂਦੀ ਪਰ ਮਨੁੱਖ ਕਹਿੰਦਾ ਮੇਰੇ ਨਾਲ ਕਿਦਰੇ ਅਨਹੋਣੀ ਨਾ ਹੋ ਜਾਏ ਹਨ ਹੋਣੀ ਜੋ ਨਹੀਂ ਹੋਣਾ ਚਾਹੀਦਾ ਕਿਦਰੇ ਹੋ ਨਾ ਜਾਏ ਤੇ ਮਹਾਰਾਜ ਕਹਿੰਦੇ ਜੋ ਨਹੀਂ ਹੋਣਾ ਚਾਹੀਦਾ ਉਹ ਨਹੀਂ ਆਉਂਦਾ ਹੁੰਦਾ ਹੀ ਜੋ ਹੋਣਾ ਚਾਹੀਦਾ ਉਹ ਹੀ ਹੁੰਦਾ ਹੈ ਜੈਸੇ ਇੱਕ ਦੋ ਉਦਾਹਰਣ ਦੇ ਆ ਇਕ ਜਵਾਨ ਕਹਿੰਦਾ ਮੇਰੇ ਤੇ ਬੁਢੇਪਾ ਨਹੀਂ ਆਣਾ ਚਾਹੀਦਾ ਕਿ ਅਨਹੋਣੀ ਕਿਹਾ ਨਹੀਂ ਆਣਾ ਚਾਹੀਦਾ ਕਮ ਸੇ ਕਮ ਮੇਰੇ ਤੇ ਬੁਢੇਪਾ ਨਹੀਂ ਆਣਾ ਚਾਹੀਦਾ ਪਰ ਉਹਨੂੰ ਕੌਣ ਦੱਸੇ ਬੁਢੇਪਾ ਤੇ ਹੋਣਾ ਹੈ ਇਹ ਤੇ ਹੋਣੀ ਹੈ ਹੋਣੇ ਨੂੰ ਤੂੰ ਅਨਹੋਣੀ ਨਹੀਂ ਕਰ ਸਕਦਾ ਤੇ ਅਨਹੋਣੀ ਨੂੰ ਤੂੰ ਹੋਣੀ ਵੀ ਨਹੀਂ ਕਰ ਸਕਦਾ ਥੋੜੀ ਨਹੀਂ ਆ ਗਾਗਰਤਾ ਬਖਸ਼ੋਵੇ ਮਨੁੱਖ ਆਪਣੀ ਸਮਰਥਾ ਦੇ ਨਾਲ ਹੋਣੀ ਨੂੰ ਅਨ ਹੋਣੀ ਨਹੀਂ ਕਰ ਸਕਦਾ ਮਨੁੱਖ ਆਪਣੀ ਕਿਸੇ ਵੀ ਸ਼ਕਤੀ ਦੇ ਨਾਲ ਅਨ ਹੋਣੀ ਨੂੰ ਹੋਣੀ ਨਹੀਂ ਕਰ ਸਕਦਾ ਹੋਣੀ ਨੂੰ ਅਨ ਹੋਣੀ ਨਹੀਂ ਕਰ ਸਕਦਾ ਤਾਂ ਮਹਾਰਾਜ ਕਹਿੰਦੇ ਕਿਸ ਦੀ ਚਿੰਤਾ ਚਿੰਤਾ ਤਾਂ ਕੀ ਕੀ ਜੀਏ ਚਿੰਤਾ ਤੇ ਤੂੰ ਤਾਂ ਕਰਸ ਜੋ ਅਨ ਹੋਣੀ ਵੇ ਜੇਕਰ ਅਨ ਹੋਣੀ ਹੋਵੇ ਅਨ ਹੋਣੀ ਤੇ ਹੁੰਦੀ ਨੇ ਆਉਂਦੀ ਨੇ ਜਨਮ ਹੋਇਆ ਕਿਦਰੇ ਮਰਨ ਨਾ ਹੋ ਜਾਏ ਹਾਂ ਸਰਦਾਰ ਇਕਬਾਲ ਸਿੰਘਾਂ ਦੇ ਸਹਿਬਜ਼ਾਦੇ ਨੇ ਦੱਸਿਆ ਬਈ ਅਸੀਂ ਅੱਜ ਇਤਰਾਦੀ ਵਰਸੀ ਮਨਾ ਰਹੇ ਹਾਂ ਉਸ ਸੰਬੰਧ ਵਿੱਚ ਅਸੀਂ ਆਏ ਹਾਂ ਸਾਰੇ ਮੈਂ ਤਾਂ ਠੀਕ ਹੈ ਰੋਜ਼ ਦੇ ਸਤਸੰਗੀ ਸੰ ਚਲੋ ਮੈਨੂੰ ਜੋ ਖਿਆਲ ਮਿਲੇ ਨੇ ਮੈਂ ਸਦਾਰਤਾ ਹੀ ਕੁਝ ਕਮਾਂਦਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਸ ਸ਼ਲੋਕ ਨੂੰ ਵਿਚਾਰ ਦਾ ਆਧਾਰ ਬਣਾ ਕੇ ਚਿੰਤਾ ਤਾਂ ਕੀ ਕੀ ਜੀਏ ਜੋ ਅਨਹੋਣੀ ਹੋਏ ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ ਜੋ ਕਿਧਰੇ ਅਨਹੋਣੀ ਹੋ ਜਾਏ ਤੇ ਚਿੰਤਾ ਕਰ ਤੇ ਮਹਾਰਾਜ ਕਹਿੰਦੇ ਅਨਹੋਣੀ ਤੇ ਹੁੰਦੀ ਨਹੀਂ ਜਨਮ ਹੋਇਆ ਹੋਣੀ ਸੀ ਪਰ ਮਨੁੱਖ ਕਹਿੰਦਾ ਕਿ ਕਿਦਰੇ ਮਰਨ ਦੀ ਅਨਹੋਣੀ ਨਾ ਹੋ ਜਾਏ ਤੋ ਮਰਨ ਅਨਹੋਣੀ ਨਹੀਂ ਹੋਣੀ ਮੌਤ ਹੋਣੀ ਹੈ ਅਨਹੋਣੀ ਨਹੀਂ ਜਵਾਨੀ ਹੋਈ ਹੈ ਆਈ ਹੈ ਹੈ ਕਿਦਰੇ ਬੁਢੇਪੇ ਦੀ ਅਨਹੋਣੀ ਨਾ ਹੋ ਜਾਏ ਤੋ ਬੁਢੇਪਾ ਅਨਹੋਣੀ ਨਹੀਂ ਹੋਣੀ ਹੈ ਹੋਣੀ ਹੈ ਅਨਹੋਣੀ ਨਹੀਂ ਹੈ ਸੁਖ ਮਿਲੇ ਹੋਇ ਹੋ ਹੋਇ ਕਿਧਰੇ ਦੁੱਖਾਂ ਦੀ ਅਨਹੋਣੀ ਨਾ ਹੋ ਜਾਏ ਤੁਮ ਮੈਂ ਫਿਰ ਅਰਜ਼ ਕਰਾਂ ਅਨਹੋਣੀ ਨਹੀਂ ਆਉਂਦੀ ਆਉਂਦੀ ਨਹੀਂ ਤਾਂ ਤੋਂ ਚਿੰਤਾ ਕਰ ਜੇ ਅਨਹੋਣੀ ਹੋਵੇ ਜੋ ਹੋਆ ਹੋ ਵਤ ਸੋ ਜਾਣੇ ਜੋ ਹੋਇ ਹੈ ਇਹਦੇ ਹੋਣਾ ਮੈਂ ਕਿਦਨ ਧੰਪਦ ਪੜ ਰਿਹਾ ਸੀ ਮਹਾਤਮਾ ਬੁੱਧਾ ਧਰਮ ਗ੍ਰੰਥ ਉਹ ਕਹਿੰਦੇ ਜਿੰਨੂੰ ਚਾਰ ਸਚਾਈਆਂ ਦਾ ਪਤਾ ਚੱਲ ਗਿਆ ਤੇ ਚਾਰ ਸਚਾਈਆਂ ਨੂੰ ਜਿਨੇ ਮੰਨ ਲਿਆ ਉਹ ਕਹਿੰਦੇ ਮੇਰੀ ਦ੍ਰਿਸ਼ਟੀ 'ਚ ਉਹ ਬ੍ਰਹਮ ਗਿਆਨੀ ਹੈ ਉਹ ਪੂਰਨបុਰਖ ਹੈ ਉਸ ਨੇ ਜ਼ਿੰਦਗੀ ਦੇ ਤਤਸਾਰ ਨੂੰ ਲਭ ਲਿਆ ਪ੍ਰਾਪਤ ਕਰ ਲਿਆ ਪਰ ਗਜ਼ਬ ਦੀ ਗੱਲ ਇਹ ਹੀ ਕੁਝ ਗੁਰੂ ਗ੍ਰੰਥ ਸਾਹਿਬ ਨੇ ਆਖਿਆ ਜੋ ਮਹਾਤਮਾ ਬੁੱਧ ਨੇ ਆਖਿਆ ਫਿਰ ਮੈਂ ਸਮੇਸਾਰ ਵਿੱਚ ਦੇਖਿਆ ਸਮੇਸਾਰ ਜੈਨੀਆਂ ਦਾ ਧਰਮ ਗ੍ਰੰਥ ਇਹ ਹੀ ਮਹਾਵੀਰ ਨੇ ਆਖਿਆ ਫਿਰ ਸਹਜੇ ਸਹਜੇ ਮੈਂ ਹੈਰਾਨ ਹੋਇਆ ਇਹ ਹੀ ਉਪਨਿਸ਼ਦਾਂ ਨੇ ਆਖਿਆ ਅਰਬੇ ਸਾਰੇ ਪੈਗੰਬਰੀ ਪੁਰਸ਼ਾਂ ਦੀ ਸੋਚਣੀ ਇਹ ਹੀ ਹੈ ਔਰ ਉਹ ਕਹਿ ਰਹੇ ਨੇ ਜਿਨ੍ਹਾਂ ਨੂੰ ਇਸ ਚਾਰ ਸਚਾਈਆਂ ਦਾ ਪਤਾ ਚੱਲ ਗਿਆ ਸਤਵਾਦੀ ਹੈ ਸਤਸੰਗੀ ਹੈ ਤੇ ਜਿਸ ਨੇ ਇਹਨਾਂ ਚਾਰ ਸਚਾਈਆਂ ਨੂੰ ਕਬੂਲ ਕਰ ਲਿਆ ਜਾਣ ਲਿਆ ਕਬੂਲ ਕਰ ਲਿਆ ਮੈਂ ਕਿਸੇ ਨੂੰ ਜਾਣਦਾ ਪਰ ਉਸ ਦੀ ਹੋਂਦ ਨੂੰ ਮੈਂ تسلیم ਨਹੀਂ ਕਰਦਾ ਮੈਂ ਨਹੀਂ ਮੰਨਦਾ ਜਾਣਦਾ ਹੈ ਕੌਣ ਹੈ ਪਰ ਜਾਣਦਿਆਂ ਹੋਇਆ ਵੀ ਮੈਂ ਉਸ ਦੀ ਹੋਂਦ ਨੂੰ ਤਸلیم ਨਹੀਂ ਕਰਦਾ ਮੈਂ ਨਹੀਂ ਮੰਨਦਾ ਜਾਣਨਾ ਮੰਨਣਾ ਇਹ ਦੋ ਅਲੱਗ-ਅਲੱਗ ਮਨੁੱਖੀ ਭਾਵਨਾਵਾਂ ਹਨ ਹੁਣ ਮੈਂ ਅਰਸ਼ ਕਰਾਂ ਜਿਹਨੂੰ ਮੈਂ ਜਾਣਦਾ ਹੀ ਨਹੀਂ ਉਹ ਹੈ ਹੀ ਨਹੀਂ ਮੇਰੀ ਦੁਨੀਆ 'ਚ ਉਹ ਹੈ ਹੀ ਨਹੀਂ ਤੇ ਜਿਹਨੂੰ ਮੈਂ ਮੰਨਦਾ ਨਹੀਂ ਉਹ ਨਹੀਂ ਹੈ ਮੇਰੀ ਦੁਨੀਆ 'ਚ ਹੈ ਹੀ ਨਹੀਂ ਬਾਵੇਂ ਹੋਵੇ ਪਰ ਮੈਂ ਜਾਣਦਾ ਨਹੀਂ ਤਾਂ ਨਹੀਂ ਹੈ ਬਾਵੇਂ ਹੋਵੇ ਮੈਂ ਮੰਨਦਾ ਨਹੀਂ ਤਾਂ ਨਹੀਂ ਹੈ ਥੋੜੀ ਜੀਆਂ ਦਿਮਾਗੀ ਸ਼ਕਤੀ ਤੇ ਜ਼ੋਰ ਲਾਣਾ ਪੈਗਾ ਜੋ ਮੇਰੀ ਸਮਝ ਦੇ ਚ ਨਹੀਂ ਨਹੀਂ ਹੈ ਜੋ ਮੇਰੀ ਮਨੋਤ ਦੇ ਚ ਨਹੀਂ ਨਹੀਂ ਹੈ ਜੋ ਮੇਰੇ ਚੇਤੇ ਦੇ ਚ ਨਹੀਂ ਨਹੀਂ ਹੈ ਭਾਵੇਂ ਹੋਵੇ ਹੋਣ ਦੇ ਨਾਲ ਕੀ ਹੋਵੇ ਮੈਂ ਨਹੀਂ ਮੰਨਦਾ ਹੋਣ ਦੇ ਨਾਲ ਕੀ ਮਤਲਬ ਹੈ ਕਿਉਂਕਿ ਮੈਂ ਜਾਣਦਾ ਹੀ ਨਹੀਂ ਹੋਣ ਦੇ ਨਾਲ ਕੀ ਮਤਲਬ ਹੈ ਕਿਉਂਕਿ ਮੈਂ ਸਮਝਦਾ ਹੀ ਨਹੀਂ ਮੈਂ ਜਾਣਦਾ ਹੀ ਨਹੀਂ ਜਿਸ ਨੂੰ ਮੈਂ ਨਹੀਂ ਜਾਣਦਾ ਜਿਸ ਨੂੰ ਮੈਂ ਨਹੀਂ ਸਮਝਦਾ ਉਹ ਨਹੀਂ ਹੈ ਮਾਵੇਂ ਸੰਸਾਰ ਵਿੱਚ ਬਹੁਤ ਕੁਝ ਹੈ ਬਹੁਤ ਕੁਝ ਹੈ ਪਰ ਜੋ ਮੈਂ ਨਹੀਂ ਜਾਣਦਾ ਉਹ ਨਹੀਂ ਹੈ ਜੋ ਮੈਂ ਨਹੀਂ ਮੰਨਦਾ ਉਹ ਨਹੀਂ ਹੈ ਹੋਵੇਗਾ ਪ੍ਰਮਾਤਮਾ ਰੋਮ ਰੋਮ ਵਿੱਚ ਹੋਵੇ ਮੈਂ ਨਹੀਂ ਜਾਣਦਾ ਤਾਂ ਨਹੀਂ ਹੈ